ਤਾਂ ਫਿਰ ਤੁਸੀਂ GNDU ਤੁਸੀਂ ਆ ਗਏ ਡਿਪਾਰਟਮੈਂਟ ਆਫ planning ਦੇ ਵਿੱਚ, ਹੈ ਨਾ? ਤੇ ਇੱਕ ਤੁਸੀਂ ਮਾਲਵੇ ਤੋਂ ਉੱਠ ਕੇ ਇੱਕ ਪੂਰੇ ਇੱਕ ਅੰਮ੍ਰਿਤਸਰ ਮਾਝੇ ਦੇ ਖਿੱਤੇ 'ਚ ਪੜ੍ਹਾਉਣਾ ਜਦੋਂ ਸ਼ੁਰੂ ਕੀਤਾ, ਫਿਰ ਕੀ ਤਜਰਬੇ ਰਹੇ?
ਉਹ ਇਸ ਤਰ੍ਹਾਂ ਜੀ ਵੀ ਜਦੋਂ ਮੈਂ ਪਹਿਲਾਂ ਗਿਆ ਨਾ ਐਜ਼ ਅ ਸਟੂਡੈਂਟ, ਤਾਂ ਬੜਾ ਮੈਨੂੰ ਥੋੜ੍ਹਾ ਜਿਹਾ ਬੜਾ ਵੱਖਰਾ ਜਿਹਾ ਲੱਗਦਾ ਸੀਗਾ। ਮਾਲਵੇ 'ਚ ਜਾ ਕੇ ਅਸੀਂ ਸਟੂਡੈਂਟ ਵੀ ਪੰਜ ਸੱਤ ਸੀਗੇ, ਸਟਾਫ 'ਚ ਵੀ ਥੋੜ੍ਹੇ ਸੀਗੇ, ਤੇ ਪਰ ਮੈਨੂੰ ਬੜਾ ਚੰਗਾ ਲੱਗਾ ਥੋੜ੍ਹੇ ਸਮੇਂ ਬਾਅਦ ਹੀ। ਬੜੇ ਖੁੱਲ੍ਹਦਿਲੇ ਸੁਭਾਅ ਦੇ ਭਾਊ, ਤੇ ਜੋ ਮਨ 'ਚ ਆ ਉਹ ਕਹਿਣਾ, ਤੇ ਉਹਦੇ ਕੋਈ ਹੋਰ ਡਿਫਰੈਂਟ ਮੀਨਿੰਗ ਨਹੀਂ। ਸੋ ਬੜਾ ਪਿਆਰ ਪੈ ਗਿਆ ਧਰਤੀ ਨਾਲ ਵੀ, ਲੋਕਾਂ ਨਾਲ ਵੀ। ਤੇ ਮੁੜ ਕੇ ਫਿਰ ਮੈਂ ਉੱਥੇ ਜਦੋਂ ਐਜ਼ ਅ ਲੈਕਚਰਰ ਗਿਆ, ਉਹ ਮੈਂ 82 ਦੇ ਵਿੱਚ ਗਿਆ, ਜੁਲਾਈ ਦੇ ਵਿੱਚ।
ਅੱਛਾ ਜੀ।
ਤੇ 95 ਤੱਕ ਮੈਂ ਰਿਹਾ। 84 ਤੋਂ ਉਸ ਤੋਂ ਪਹਿਲਾਂ ਪਿੱਛੋਂ ਜੋ ਹੋਇਆ ਉਹ ਵੀ ਦੇਖਿਆ। ਐਜ਼ ਟੀਚਰ ਇਹ ਸੀਗਾ ਬਈ ਇਹ ਜ਼ਿਆਦਾ ਤਾਂ ਮੈਨੂੰ ਆਪਣੇ ਮੇਰੇ ਸਟੂਡੈਂਟ ਹੀ ਦੱਸ ਸਕਦੇ ਨੇ ਮੇਰੇ ਬਾਰੇ, ਤੇ ਮੋਟਾ ਜਿਹਾ ਮੈਂ ਇਹ ਕਹਿ ਸਕਦਾ ਬਈ ਅਸੀਂ ਜਾ ਕੇ ਜਦੋਂ ਮੈਂ ਗਿਆ ਤਾਂ ਉਸ ਵੇਲੇ ਇੱਕ ਤਾਂ ਅਸੀਂ ਸਟੂਡੈਂਟਸ ਦੀ ਇੰਪਾਵਰਮੈਂਟ ਕੀਤੀ।
ਅੱਛਾ ਜੀ।
ਉਹ ਇੱਦਾਂ ਸੀਗਾ ਵੀ ਜੇ ਫਰਜ਼ ਕਰੋ ਥੀਸਸ ਲਿਖਣਾ, ਡਿਜ਼ਰਟੇਸ਼ਨ ਲਿਖਣਾ, ਤਾਂ ਅੱਗੇ ਟੀਚਰ ਕਹਿੰਦਾ ਸੀਗਾ, ਉਹ ਐਲੋਕੇਟ ਹੋ ਜਾਂਦਾ ਸੀ ਟੀਚਰ ਨੂੰ ਸਟੂਡੈਂਟ, ਤੇ then teacher will dictate ਵੀ ਆਹ ਟੌਪਿਕ ਹੈ, ਤੂੰ ਇਹਦੇ 'ਤੇ ਕਰ। ਉਹ ਸਟੂਡੈਂਟ ਨੂੰ ਚਾਹੇ ਪਸੰਦ ਹੈ ਚਾਹੇ ਨਹੀਂ, ਚਾਹੇ ਉਹਦੀ ਇੰਟਰਸਟ ਹੈ ਚਾਹੇ ਨਹੀਂ, ਇੰਪੋਜ਼ ਜਿਹਾ ਹੁੰਦਾ ਸੀ ਇੱਕ ਤਰ੍ਹਾਂ ਦਾ। ਉਹ ਸਟੂਡੈਂਟਸ ਨੇ ਮੇਰੇ ਨਾਲ ਕੱਲ੍ਹ ਗੱਲ ਵੀ ਕੀਤੀ, ਮੈਨੂੰ ਵੀ ਪਤਾ ਸੀ ਕਿਉਂਕਿ ਮੈਂ ਪੜ੍ਹਿਆ ਸੀ ਉੱਥੇ। ਉਹ ਫਿਰ ਅਸੀਂ ਜਾ ਕੇ ਕਿਹਾ ਵੀ ਨਹੀਂ, student will choose the topic and the teacher rather than teacher choosing the topic
and ਜੋ ਕੰਸਲਟੇਸ਼ਨ ਚੋਂ ਠੀਕ ਹੈ ਜੀ।
ਉਲਟ ਹੋ ਗਿਆ। ਉਹਦਾ ਬੜਾ ਫਾਇਦਾ ਹੋਇਆ। ਤੇ ਦੂਸਰਾ ਅਸੀਂ ਉੱਥੇ ਜਾ ਕੇ ਪਹਿਲਾਂ ਮਾਸਟਰ ਪ੍ਰੋਗਰਾਮ ਸੀਗਾ ਸਿਰਫ, master degree in city planning. ਫਿਰ ਉੱਥੇ ਅਸੀਂ ਫਿਰ ਮੇਰੇ ਦੂਸਰੇ ਕੁਲੀਗ ਸਾਰੇ ਰਲ ਕੇ ਅਸੀਂ 4 ਈਅਰ ਪ੍ਰੋਗਰਾਮ ਸਿਟੀ planning ਦੇ ਵਿੱਚ ਵੀ ਸ਼ੁਰੂ ਕੀਤਾ। ਉਹਦੇ ਨਾਲ ਡਿਪਾਰਟਮੈਂਟ ਸਾਡਾ ਬਹੁਤ ਵੱਡਾ ਹੋਇਆ। ਤੇ ਫਿਰ ਅਸੀਂ ਉੱਥੇ ਹੀ ਜਿਹੜਾ ਸੀ ਬੈਚਲਰ ਇਨ ਆਰਕੀਟੈਕਚਰ ਸ਼ੁਰੂ ਕੀਤਾ, ਤੇ ਸਾਰੇ ਡਿਪਾਰਟਮੈਂਟ ਨੇ ਰਲ ਕੇ, ਤੇ ਮੁੜ ਕੇ ਉਹ ਡਿਪਾਰਟਮੈਂਟ ਸੈਪਰੇਟ ਵੀ ਹੋਇਆ। ਸੋ ਇਹ ਦੋ ਡਿਪਾਰਟਮੈਂਟ ਸਿਟੀ planning ਦਾ ਤੇ ਆਰਕੀਟੈਕਚਰ ਦਾ ਸ਼ੁਰੂ ਹੋਏ। ਔਰ ਇਹਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਉਸ ਵੇਲੇ ਸਾਡੇ ਵਾਈਸ ਚਾਂਸਲਰ ਜਿਹੜੇ ਸੀਗੇ ਨਾ, ਉਹ ਡਾਕਟਰ ਰੰਧਾਵਾ, ਪ੍ਰੋਫੈਸਰ ਰੰਧਾਵਾ ਸਨ।
ਜੀ।
ਤੇ ਉਹ ਬਹੁਤ ਇਨਕਰੇਜ ਕਰਦੇ ਸੀਗੇ ਟੈਕਨੀਕਲ ਐਜੂਕੇਸ਼ਨ ਨੂੰ ਤੇ ਡਿਪਾਰਟਮੈਂਟਸ ਨੂੰ।
ਅੱਛਾ ਜੀ।
ਸੋ ਉਹਨਾਂ ਨੇ ਕਾਫੀ, ਹੁਣ ਇਹ ਉਹਨਾਂ ਦੀ ਸਪੋਰਟ ਸੀਗੀ, ਸੋ ਅਸੀਂ ਸ਼ੁਰੂ ਕੀਤਾ। ਬਾਕੀ ਮੈਂ ਦੋ ਗੱਲਾਂ ਜਾਂ ਤਿੰਨ ਗੱਲਾਂ ਮੈਂ ਕਹਿ ਸਕਦਾ ਜਿਨ੍ਹਾਂ ਨੂੰ ਮੈਂ ਜਦੋਂ ਯਾਦ ਵੀ ਕਰਦਾ ਤਾਂ ਮੈਨੂੰ ਬਹੁਤ ਚੰਗਾ ਲੱਗਦਾ। ਉਹ ਇੱਕ ਤਾਂ ਇਹ ਵੀ ਜਦੋਂ ਮੈਂ ਮਾਈਗ੍ਰੇਟ ਕਰਕੇ ਜਿਸ ਦਿਨ ਅਸੀਂ ਜਾਣਾ ਸੀ ਅੰਮ੍ਰਿਤਸਰ ਤੋਂ ਟ੍ਰੇਨ ਦੇ ਵਿੱਚ ਅਸੀਂ ਜਾ ਕੇ ਦਿੱਲੀ ਜਾਣਾ ਸੀਗਾ
ਜੀ,
ਮੈਨੂੰ ਯਾਨੀ ਵਿਦਾ ਕਰਨ ਕਹਿ ਲਓ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਸਾਰੇ ਸਟੂਡੈਂਟ ਆਏ।
ਠੀਕ,
ਕੋਈ ਵਿਰਲਾ ਰਿਹਾ ਹੋਣਾ।
ਅੱਛਾ ਜੀ।
ਹਾਂਜੀ, ਅਤੇ ਬੜੇ ਉਦਾਸ ਸੀਗੇ।
ਹੂੰ ਹੂੰ
ਅਤੇ ਦੂਸਰਾ ਮੈਂ ਇਹ ਕਹੂੰਗਾ ਵੀ ਅੱਜ ਵੀ ਮੈਨੂੰ ਡਿਪਾਰਟਮੈਂਟ ਸਕੂਲ ਆਫ planning ਕੋਈ ਗੱਲ ਹੋਵੇ ਮੈਨੂੰ ਇਨਵਾਈਟ ਹਮੇਸ਼ਾ ਕਰਦੇ ਆ ਅਤੇ ਮੇਰੇ ਨਾਲ ਇਨ ਟੱਚ ਨੇ, ਮਾਣ ਤਾਣ ਵੀ ਕਰਦੇ ਆ।
ਵੈਰੀ ਇੰਟਰਸਟਿੰਗ।
ਤੀਸਰਾ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸ ਦਿੰਦਾ।
ਹੂੰ ਹੂੰ
ਮੈਨੂੰ ਇੱਕ ਦਿਨ ਮੇਰੇ ਇੱਕ ਸਟੂਡੈਂਟ ਦਾ ਕੈਨੇਡਾ ਤੋਂ ਫੋਨ ਆਇਆ। ਉਹ ਮੈਨੂੰ ਕਹਿੰਦਾ, ਸਰ ਵੀ ਮੈਂ ਟਾਊਨ planning ਦੀ ਡਿਗਰੀ, ਮੈਂ ਟਾਊਨ ਪਲੈਨਰ ਇੱਥੇ ਬਣਨਾ ਚਾਹੁੰਦਾ ਸੀ ਕੈਨੇਡਾ 'ਚ।
ਅੱਛਾ।
ਪਰ ਕਿਉਂਕਿ ਸਾਡੀ ਡਿਗਰੀ ਇੱਥੇ ਉਹਨਾਂ ਨੇ ਮੰਨੀ ਨਹੀਂ ਅਤੇ ਮੈਂ ਦੁਬਾਰੇ ਪੜ੍ਹਨਾ ਅਫੋਰਡ ਨਹੀਂ ਕਰ ਸਕਿਆ ਅਤੇ ਮੈਂ ਰੀਅਲ ਸਟੇਟ ਚੱਲ ਗਿਆ।
ਮੰਨੀ ਨਹੀਂ।
ਪਰ ਮੈਂ ਆਪਣੀ ਬੇਟੀ ਨੂੰ ਇਹ ਟਾਊਨ planning ਦੀ ਬੈਚਲਰ ਡਿਗਰੀ ਕਰਵਾਤੀ ਹੈ।
ਹਾਂ, ਵੈਰੀ ਇੰਟਰਸਟਿੰਗ।
ਅਤੇ ਅੱਜ ਉਹਨੇ ਪਹਿਲੇ ਦਿਨ ਆਪਣੇ ਉਹਨੂੰ ਜੋਬ ਮਿਲ ਗਈ ਆ। ਅੱਜ ਉਹਨੇ ਪਹਿਲੇ ਦਿਨ ਆਪਣੀ ਜੋਬ 'ਤੇ ਜਾਣਾ ਅਤੇ ਇਹਨੂੰ ਆਸ਼ੀਰਵਾਦ ਦਿਓ।
Very interesting.
ਅਤੇ ਹੁਣ ਉਹ ਮੇਰਾ ਸਟੂਡੈਂਟ, ਉਹਨੂੰ ਵੀ ਗਏ ਨੂੰ 20-25 ਸਾਲ ਹੋ ਗਏ।
ਹੂੰ ਹੂੰ
ਅਤੇ ਉਹ ਕੈਨੇਡਾ ਬੈਠਾ ਮੈਨੂੰ ਯਾਦ ਕਰ ਰਿਹਾ।
ਹੂੰ ਹੂੰ
ਬੱਚੀ ਨੂੰ ਮਤਲਬ ਕਿਤੇ ਹੋਰ ਕਿਤੇ ਨਹੀਂ ਜਾਂਦਾ, ਉਹ ਮੈਨੂੰ ਕਹਿੰਦਾ ਤੁਸੀਂ ਇਹਨੂੰ ਆਸ਼ੀਰਵਾਦ ਦਿਓ।
ਜੀ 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 ਬਿਲਕੁਲ, ਵੈਰੀ ਇਮੋਸ਼ਨਲ।
ਮੇਰੀਆਂ ਅੱਖਾਂ 'ਚ ਮਤਲਬ ਹੰਝੂ ਆ, ਹੁਣ ਵੀ ਮੈਂ ਗੱਲ ਕਰਦਾ ਮਤਲਬ ਇਮੋਸ਼ਨਲ ਹੋ ਰਿਹਾ।
ਹਾਂ ਹਾਂ ਜੀ,
ਸੋ ਮੈਨੂੰ ਲੱਗਦਾ ਵੀ
ਵੀ ਇੱਕ ਵੱਖਰੀ ਕਿਸਮ ਦਾ ਐਜ਼ਾਜ਼ ਹੈ।
ਹਾਂ, ਮਤਲਬ ਮੈਨੂੰ ਇਹ ਲੱਗਦਾ ਵੀ ਜਿੰਨਾ ਪਿਆਰ ਅਤੇ ਮਾਣ ਮੈਨੂੰ ਮੇਰੇ ਸਟੂਡੈਂਟਸ ਨੇ ਦਿੱਤਾ ਬਈ ਉਹ ਸ਼ਾਇਦ ਐਕਸੈਪਸ਼ਨਲ ਆ।
ਹੂੰ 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 ਮੈਂ ਇਹਦੇ ਨਾਲ ਹੀ ਤੁਹਾਨੂੰ ਪੁੱਛਣਾ ਚਾਹੁੰਦਾ, ਮਤਲਬ ਕਿ ਜਦੋਂ ਤੋਂ ਸਾਡਾ ਜਿਹੜਾ ਲਿਟਰੇਚਰ ਚੱਲਦਾ, ਮਤਲਬ ਕਿ ਚਾਹੇ ਆਪਾਂ ਜ਼ੁਬਾਨਾਂ ਦੇ ਰਾਹੀਂ ਚਾਹੇ ਲਿਖਤ ਦੇ ਵਿੱਚ, ਤਾਂ ਜਿਹੜਾ ਉਹ ਡਿਸਾਈਪਲ ਮਾਸਟਰ ਦਾ ਜਿਹੜਾ ਇੱਕ ਨਰੇਟਿਵ ਆ ਉਹ ਹਮੇਸ਼ਾ ਹੀ ਰਿਹਾ। ਠੀਕ ਹੈ, ਮਹਾਭਾਰਤ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਅਤੇ ਹੁਣ ਦੀ ਇੱਕ ਦੁਨੀਆ ਜਿਹਦੇ 'ਚ ਸੋਸ਼ਲ ਮੀਡੀਆ ਹੋਰ ਹੈ।
ਹੂੰ ਹੂੰ
ਤੁਸੀਂ ਇੰਨੇ ਸਾਲ ਪੜ੍ਹਾਇਆ ਵੀ ਹੈ, ਮਤਲਬ ਕਿ ਇੱਥੇ ਸਾਲ ਕੰਮ ਕੀਤਾ, ਤਾਂ ਤੁਸੀਂ ਜਿਹੜਾ ਸਟੂਡੈਂਟ ਟੀਚਰ ਰਿਲੇਸ਼ਨਸ਼ਿਪ ਹੈ ਉਹ ਵੈਸੇ ਇਫੈਕਟ ਚੇਂਜ ਹੁੰਦੇ ਰਹਿੰਦੇ ਆ, ਮਤਲਬ ਕਿ ਸੁਸਾਇਟੀ ਦੇ ਚੇਂਜ ਨਾਲ, ਬਟ ਕੁਛ ਬੇਸਿਕ ਟੂਲਸ ਹੁੰਦੇ ਨੇ ਜਿਹੜੇ ਕਦੇ ਵੀ ਨਹੀਂ ਬਦਲਦੇ, ਅਤੇ ਤੁਸੀਂ ਉਹ ਕੀ ਚਿੰਨਤ ਕਰਦੇ ਹੋ?
ਹੂੰ ਹੂੰ ਦੇਖੋ, ਉਹਦੇ ਵਿੱਚ ਇਹ ਆ, ਮੈਂ ਇਹ ਸਮਝਦਾ ਵੀ ਜਿਹੜਾ ਬੇਸਿਕ ਚੀਜ਼ ਆ ਨਾ,
ਹੂੰ ਹੂੰ
ਉਹ ਇਹ ਹੈ ਵੀ ਜਿਹੜੀ ਤੁਹਾਡੀ ਪਹੁੰਚ ਹੈ ਸਟੂਡੈਂਟਸ ਪ੍ਰਤੀ ਟੀਚਰ ਦੀ, ਉਹ ਕੀ ਹੈ?
ਜੀ।
ਤੁਸੀਂ ਕੀ ਟੀਚਿੰਗ ਨੂੰ ਇੱਕ ਸਿਰਫ ਜੌਬ ਦੇ ਤੌਰ 'ਤੇ ਲੈਂਦੇ ਹੋ, ਜਾਂ ਤੁਸੀਂ ਇਹ ਸਮਝਦੇ ਹੋ ਵੀ ਇਹ ਇੱਕ ਅਪਰਚੂਨਿਟੀ ਆ ਜਿੱਥੇ ਮੈਂ ਬੱਚਿਆਂ ਦੀ, ਜਿਹੜੇ ਜਵਾਨ ਹੋ ਰਹੇ ਨੇ, ਪੜ੍ਹ ਰਹੇ ਨੇ, ਉਹਨਾਂ ਦੀ ਜ਼ਿੰਦਗੀ ਨੂੰ ਟੈਕਨੀਕਲ ਪੱਖ ਤੋਂ ਨਹੀਂ, ਵੈਸੇ ਵੀ ਇੱਕ ਪੋਜ਼ੀਟਿਵ ਇਨਫਲੂਐਂਸ ਕਰਨਾ।
ਜੀ, ਜੀ।
ਠੀਕ ਹੈ, ਇਹ ਫੰਡਾਮੈਂਟਲ ਆ। ਤੇ ਮੈਂ ਇੰਨੀ ਕੁ ਗੱਲ ਤੁਹਾਨੂੰ ਕਹਿ ਸਕਦਾ ਵੀ ਉਹਦੇ 'ਚ ਦੋ ਤਿੰਨ ਗੱਲਾਂ। ਇੱਕ ਤਾਂ ਇਹ ਹੈ ਵੀ ਜਿਹੜੀ ਤੁਹਾਡੇ ਤੋਂ ਐਕਸਪੈਕਟੇਸ਼ਨ ਆ ਕਿ ਤੁਸੀਂ ਉਹਨਾਂ ਨੂੰ ਪੜ੍ਹਾਉਣਾ ਚੰਗਾ, ਤੁਸੀਂ ਪੜ੍ਹ ਕੇ ਜਾਓ ਤੇ ਉਹਨਾਂ ਨੂੰ deliver to their satisfaction, rather more than that ਕਰੋ, ਇਮਾਨਦਾਰੀ ਨਾਲ ਪੜ੍ਹਾਓ।
ਜੀ,
ਜੇ ਤੁਸੀਂ ਪੜ੍ਹ ਕੇ ਪ੍ਰੋਪਰ ਨਹੀਂ ਜਾਂਦੇ, ਉਹੀ ਪੁਰਾਣੇ ਨੋਟਸ ਨੇ ਬੋਲੀ ਜਾਂਦੇ ਹੋ ਜਾਂ ਹੋਰ ਅਦਰਵਾਈਜ਼, ਇਹ ਡਿਸਓਨੈਸਟੀ ਹੈ। ਇੱਕ ਤਾਂ ਇਹ ਚੀਜ਼ ਬਹੁਤ ਜ਼ਰੂਰੀ ਹੈ। ਦੂਸਰੀ ਗੱਲ ਇਹ ਹੈ ਕਿ ਉਹ ਬੜੇ ਇੰਪ੍ਰੈਸ਼ਨੇਬਲ ਟਾਈਮ ਹੁੰਦਾ, ਉਹ ਤੁਹਾਨੂੰ ਦੇਖਦੇ ਨੇ ਤੁਹਾਡਾ ਕੰਡਕਟ ਕਿੱਦਾਂ, ਤੁਸੀਂ ਉਹਨਾਂ ਨਾਲ ਵਤੀਰਾ ਤੁਹਾਡਾ ਕਿੱਦਾਂ, ਇਹ ਬਹੁਤ ਮੈਟਰ ਕਰਦਾ, ਕਿਉਂਕਿ ਇਹ ਰਿਫਲੈਕਟ ਕਰਦਾ ਤੁਹਾਡੀਆਂ ਵੈਲਿਊਜ਼ ਕੀ ਨੇ, ਕਿਹੜੀਆਂ ਵੈਲਿਊਜ਼ ਤੁਸੀਂ ਉਹਨਾਂ ਨੂੰ ਇੰਪਾਰਟ ਕਰ ਰਹੇ ਹੋ।
ਜੀ,
ਮੈਂ ਤੁਹਾਨੂੰ ਮੋਟਾ ਜਿਹਾ ਇਹ ਦੱਸ ਦਿੰਦਾ ਕਿ ਮੈਂ ਜਿੰਨੀ ਦੇਰ ਉੱਥੇ ਪੜ੍ਹਾਇਆ, ਮੈਂ ਆਪਣੇ ਸਟੂਡੈਂਟਸ ਨੂੰ ਇਹ ਕਿਹਾ ਹੋਇਆ ਸੀ ਕਿ ਮੇਰੇ ਕਮਰੇ ਦੇ ਵਿੱਚ ਮੇਰਾ ਜੇ ਕੋਈ ਹੋਰ ਕੁਲੀਗ ਬੈਠਾ ਜਾਂ ਕੋਈ ਮੇਰਾ ਦੋਸਤ ਬੈਠਾ, ਤੁਸੀਂ ਮੇਰੇ ਕਮਰੇ ਦੇ ਬਾਹਰ ਗੇੜੇ ਨਹੀਂ ਮਾਰਨਾ, ਤੁਸੀਂ ਅੰਦਰ ਆ ਜਾਣਾ, ਉਹ ਆਪੇ ਉੱਠ ਕੇ ਚੱਲ ਜਾਊਗਾ।
ਬਿਲਕੁਲ ਠੀਕ।
ਮੇਰੀ ਪ੍ਰਾਇਓਰਟੀ ਤੁਸੀਂ ਹੋ, ਉਹਨਾਂ ਨਾਲ ਬਾਅਦ 'ਚ ਮਿਲ ਸਕਦਾ। ਸੋ ਮੇਰੇ ਘਰ ਵੀ ਆਉਂਦੇ ਸੀਗੇ। ਸੋ ਮੈਨੂੰ ਇਹ ਹੁੰਦਾ ਸੀਗਾ ਵੀ ਜਿਹੜੀ ਟੀਚਰ, ਮੈਂ ਦੂਸਰਿਆਂ ਨੂੰ ਵੀ ਕਹਿੰਦੇ, ਸਾਡੇ ਇੱਕ ਦੋ ਟੀਚਰਸ ਜਾਂ ਗੱਲਬਾਤ ਹੁੰਦੀ ਸੀ, ਮੈਂ ਉਹਨਾਂ ਨੂੰ ਇਹ ਕਹਿੰਦਾ ਹੁੰਦਾ ਸੀਗਾ ਵੀ ਤੁਸੀਂ ਇਹਨਾਂ ਨੂੰ 4 ਸਾਲ ਪੜ੍ਹਾਓਗੇ ਨਾ ਪਿਆਰ ਨਾਲ, ਇਹ 40 ਸਾਲ ਤੁਹਾਡੇ ਗੋਡੀ ਹੱਥ ਲਾਉਣਗੇ, ਤੇ ਇਦੋਂ ਵਧੀਆ ਸੌਦਾ ਕੋਈ ਨਹੀਂ ਜੇ ਹੈ।